ਮੰਨਾ ਬੱਲ ਨੌਂ ਵਾਲਾ ਜੱਗੂ, ਇਹ ਸੈਮੀ ਫਾਈਨਲ ਆ ਸ਼ੇਰਾ, ਉਹ ਸੈਮੀ ਫਾਈਨਲ ਆ। ਉਹ ਸਰਗੋਧੇ ਵਾਲਿਓ, ਐਕਸ਼ਨ ਵੱਜਣੇ ਚਾਹੀਦੇ ਆ, ਐਕਸ਼ਨ ਵੱਜਣੇ ਚਾਹੀਦੇ ਆ। ਮੰਨਿਆ ਭੱਜ ਲੈ, ਭੱਜ ਲੈ, ਭੱਜ ਲੈ। ਆਹ ਵੱਜ ਗਈ ਥਾਪੀ, ਉਹ ਵੱਜ ਗਈ ਥਾਪੀ, ਵੱਜ ਗਈ ਤਾੜੀ। ਆਹ ਤਾਂ ਬੁੱਲਾ ਵੀ ਚਿੱਤਪਾਲ ਲੱਖਾ ਸਿੱਧਵਾਂ ਲਿਖਦਾ, ਫਿਰ ਚਿੱਤਰੀਆਂ ਬੰਦੇ ਨੂੰ ਡੁਲਾਉਣਾ ਚਾਹੀਦਾ ਹੈ। ਮਿਥਿਆ ਮਕਾਮ ਸਦਾ ਪਾਉਣਾ ਚਾਹੀਦਾ ਹੈ, ਮਿਥਿਆ ਮਕਾਮ ਸਦਾ ਪਾਉਣਾ ਚਾਹੀਦਾ ਹੈ। ਲੱਖਿਆ ਸਰਗੋਧੇ ਵਾਲਾ ਫੇਰ, ਓ ਰਾਜਪੂਤ, ਓ ਮੁੰਡਾ ਚਿੱਤਪਾਲ ਚਿੱਟੀ ਵਾਲਾ ਆ ਜਾਂਦਾ। ਚਿੱਟੇ ਦੰਦ ਹੱਸਣੋਂ ਨਾ ਰਹਿੰਦੇ,
ਲੋਕੀ ਭੈੜੇ ਸ਼ੱਕ ਕਰ।
ਕਰਦਾ ਕਹਿਰ ਚੋਬਰਾਂ ਦੇ, ਜਿਉਂ ਫੌਜ ਕਿਲੇ ਨੂੰ ਢਾਉਂਦੀ, ਆਓ ਗੱਲ ਰਾਜੇ ਖੇਲੇ ਦੀ, ਸਿੱਧੀ ਧੂਹ ਕਾਲਜੇ ਪਾਉਂਦੀ। ਸੀਵੀਆ ਸਾਹਿਬ, ਸੀਵੀਆ ਸਾਹਿਬ ਥੋੜਾ ਪਿੱਛੇ ਹਟ ਜਾਓ, ਸੋਨੂ ਬਾਠ ਜੀ ਥੋੜਾ ਪਿੱਛੇ ਹਟ ਜਾਓ। ਮੈਚ ਸਿਰੇ ਦਾ ਹੈ, ਟੱਕਰ ਸਿਰੇ ਦੀ ਹੈ, ਅੰਤਮ ਪਲ ਹੈ। ਲੋਕੀ ਸਾਹ ਰੋਕ ਕੇ, ਲੋਕੀ ਸਾਹ ਰੋਕ ਕੇ, ਲੋਕੀ ਸਾਹ ਰੋਕ ਕੇ ਮੈਚ ਦੇਖਦੇ ਆ। ਅਵਤਾਰ ਢੇਸੀ, ਮਨਜੀਤ ਢੀਂਡਸਾ ਤੇ ਜੈਸ ਔਜਲਾ, ਭੋਲਾ ਸੰਧੂ, ਰਾਜਾ।